ਲੋ ਜੀ, ਗਲਾ ਬਹਿ ਗਿਆ, ਗਲਾ ਬਹਿ ਗਿਆ। ਬਹੁਤ ਲੇਟ, ਯਾਨੀ ਕਿ ਔਨ the last moment ਤੇ ਫਲਾਈਟ ਦੇ ਵਿੱਚ ਚੈੱਕ ਇਨ ਕੀਤਾ, ਚੈੱਕ ਇਨ ਕਲੋਜ਼ ਕਰ ਰਹੇ ਸੀ। ਯਾਰ ਮੇਰੇ ਨਾਲ ਨਾ ਨਾਮ ਵਿੱਚ ਸਿੰਘ ਲੱਗਦਾ, ਬਹੁਤ ਤੰਗ ਕਰਦੇ ਆ ਏਅਰਪੋਰਟ ਤੇ। ਪਿਛਲੀ ਵਾਰ ਮੈਨੂੰ ਤੰਗ ਕੀਤਾ ਇਹਨਾਂ ਏਅਰਲਾਈਨ ਵਾਲਿਆਂ ਨੇ, ਇਸ ਵਾਰ ਤੰਗ ਕੀਤਾ ਮੈਨੂੰ ਇਮੀਗ੍ਰੇਸ਼ਨ ਵਾਲਿਆਂ ਨੇ। ਇਮੀਗ੍ਰੇਸ਼ਨ ਵਾਲਿਆਂ ਦਾ ਮੇਰਾ ਇੰਟਰਵਿਊ ਲੈ ਛੱਡਿਆ। ਬਾਬੇ ਜੇ ਨਾ ਕਿਸੇ ਨੂੰ ਪਤਾ ਹੋਵੇ, ਕੋਈ ਝੂਠ ਹੀ ਬੋਲ ਕੇ ਕਹਿ ਰਿਹਾ ਹੋਵੇ ਕਿ ਮੈਂ ਫਿਲਮ ਡਾਇਰੈਕਟਰ ਹਾਂ ਜਾਂ ਆਹ ਵਾਂ ਉਹ ਵਾਂ, ਹਨਾ, ਮੈਨੂੰ ਤਾਂ ਨਹੀਂ ਲੱਗਦਾ ਇਮੀਗ੍ਰੇਸ਼ਨ ਉਹਦੀ ਕਲੀਅਰ ਹੁੰਦੀ ਹੋਵੇਗੀ ਇਹੋ ਜਿਹੇ ਬੰਦਿਆਂ ਤੋਂ। ਪ੍ਰੋਡਿਊਸਰ ਕੌਣ ਹੈ? ਲੈ ਤੁਹਾਡੀ ਫਿਲਮਾਂ ਦਾ ਪ੍ਰੋਡਿਊਸਰ ਕੌਣ ਹੈ? It's none of your business. ਇਹ ਇਹਨਾਂ ਦਾ ਬਿਜ਼ਨਸ ਹੈ ਆਹ ਗੱਲਾਂ ਪੁੱਛਣੀਆਂ। ਚਲੋ ਦੱਸਿਆ ਤੇ ਬਾਕੀ ਯਾਰ ਲੱਗੀ ਹੈ ਪਿਆਸ, ਸ਼ਕਲ ਦਾ ਹਾਲ ਤਾਂ ਦੇਖ ਹੀ ਸਕਦੇ ਹਾਂ। ਪਹਿਲਾਂ ਤਾਂ ਪਾਣੀ ਦੀ ਬੋਤਲ ਲਈਏ। ਇੱਥੇ ਆਪਣੀ ਹੈਗੀ ਆ ਸਟੇ ਦੁਬਈ ਦੇ ਵਿੱਚ, Abu dhabi 'ਚ ਕਾਫੀ ਜ਼ਿਆਦਾ, ਤੇ ਪਤੰਜਲੀ ਤੋਂ ਕੋਈ ਸਮਾਨ ਲੈ ਲਿਆ ਖਾਣ ਪੀਣ ਦਾ, ਕਿਉਂਕਿ ਦੁਬਈ ਦੇ ਵਿੱਚ ਕੋਸਟਲੀ ਹੋ ਸਕਦਾ, ਇੱਥੇ ਕਿਹੜਾ ਹੁਣ ਵਜਨ ਚੱਕਣ। ਇਸ ਕਰਕੇ ਆਪਾਂ ਇੱਥੇ ਨਮਕੀਨ, ਬਿਸਕੁਟ ਵਗੈਰਾ 2 ਕਿਲੋ ਦਾ ਸਾਬਣ ਵੀ ਚੁੱਕ ਲਿਆਉਣਾ। ਚਲੋ ਪੇਟ ਨਾਲ ਕੀ ਸਮਝੌਤਾ, ਹਨਾ। ਪਹਿਲਾਂ ਹੀ ਪਾਣੀ ਨਾਲ ਕਰੀ ਫਿਰਦਾ, ਪਾਣੀ ਲੈਂਦੇ ਹਾਂ। ਚੰਗਾ ਭਲਾ ਇੱਕ ਹੈਂਡ ਬੈਗ ਮੇਰੇ ਕੋਲ ਸੀ, ਵਿੱਚ ਸਮਾਨ ਸਮੂਨ ਹੁੰਦਾ ਕੋਈ, ਸਾਲੇ ਨੇ ਉਹ ਵੀ ਚੈੱਕ ਇਨ 'ਚ ਜਮ੍ਹਾਂ ਕਰ ਲਿਆ। ਹੁਣ ਆ ਜੈਕਟਾਂ ਜੁਕਟਾਂ ਕੱਢ ਲਿਆ ਮੈਂ, ਕਈ ਵਾਰੀ ਠੰਡ ਲੱਗਦੀ ਫਲਾਈਟ 'ਚ ਪਾ ਤਾ ਲਾਂਗੇ। ਇਹ ਉਹ ਖੜਾ ਜੱਜ ਬਾਈ, ਕਦੀ ਸੁਪਨੇ ਸਨ ਇਹਨਾਂ ਜਹਾਜ਼ਾਂ ਨੂੰ ਦੂਰੋਂ ਦੇਖਣ ਦੇ, ਅੱਜ ਵਾਹਿਗੁਰੂ ਦੀ ਕਿਰਪਾ ਕਿ ਜਹਾਜ਼ਾਂ ਦੇ ਵਿੱਚ ਸਫ਼ਰ ਕਰ ਲੈਂਦੇ ਹਾਂ। ਸਮੇਂ ਸਮੇਂ ਦੀ ਗੱਲ ਹੈ, ਸਮੇਂ ਸਮੇਂ ਦੀ ਗੱਲ ਹੈ, ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ। ਬਸ ਤੁਸੀਂ ਖੜੋ ਨਾ, ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ। ਲੋ ਫਿਰ 2024 ਦੇ ਵਿੱਚ ਪਹਿਲੀ ਆਪਣੀ ਉਡਾਨ ਅੱਜ ਹੋਏਗੀ, ਵਾਕਈ ਅੱਜ ਹੋਏਗੀ। ਉਹ ਖੜਾ ਇੰਡੀਗੋ ਦਾ, ਆਹ ਖੜਾ ਇਤਿਹਾਦ, ਉਹ ਖੜਾ ਬਾਪੂ ਗਾਂਧੀ ਦਾ ਏਅਰ ਇੰਡੀਆ। ਇੱਦਾਂ ਭਰਿਆ ਜਾਂਦਾ ਜਹਾਜ਼ ਦੇ ਵਿੱਚ ਤੇਲ। ਆਹ ਖੜੀ ਹੈ ਇੰਡੀਅਨ ਆਇਲ ਦੀ, ਥੱਲਿਓਂ ਪ੍ਰੈਸ਼ਰ ਮਾਰ ਕੇ ਉਹ ਤੇਲ ਪੈ ਰਿਹਾ, ਫੁੱਲ ਪ੍ਰੈਸ਼ਰ। ਹੁਣ ਇੱਦਾਂ ਲਗੇਜ ਜਿਹੜਾ ਆਪਣੇ ਤੋਂ ਲੈ ਲੈਂਦੇ ਨੇ, ਉਹ ਥੱਲੇ ਵਾਲੇ ਕਾਰਗੋ ਦੇ ਵਿੱਚ ਸ਼ਿਫਟ ਕਰ ਦਿੰਦੇ ਨੇ।
ਪਹੁੰਚ ਗਏ ਹਾਂ Arb emirates ਦੇ ਵਿੱਚ, Abu dhabi ਦੇ। ਇਹ ਹੈ Abu dhabi ਦਾ ਇੰਟਰਨੈਸ਼ਨਲ ਏਅਰਪੋਰਟ, ਜਿੱਥੇ ਆਪਾਂ ਵੇਟ ਕਰਨੀ ਘੱਟੋ ਘੱਟ 7 ਘੰਟੇ, ਜਿਹੜੀ ਕਿ ਬਹੁਤ ਜ਼ਿਆਦਾ ਟਫ ਹੋਣ ਵਾਲੀ ਹੈ। 7 ਘੰਟੇ ਵੇਟ ਕਰਨਾ, it's not a small thing. ਚਲੋ, let's see. ਆਪਾਂ ਜਾ ਰਹੇ ਹਾਂ ਟ੍ਰਾਂਸਫਰ, ਕਿਉਂਕਿ ਆਪਣੀ ਕਨੈਕਟਿੰਗ ਫਲਾਈਟ ਅੱਗੇ ਜਿਹੜੇ ਪਾਸੇ ਹੋਈ ਉਸ ਪਾਸੇ ਜਾਣਾ। Abu dhabi airport. ਏਅਰਪੋਰਟਾਂ ਤੇ ਪਤਾ ਨਹੀਂ ਇੰਨੀਆਂ ਸਫਾਈਆਂ ਕਿਉਂ ਕਰਦੇ ਨੇ। ਵੈਸੇ ਇਹਨਾਂ ਦੇਸ਼ਾਂ 'ਚ ਅੱਗੇ ਵੀ ਵੈਸੇ ਸਫਾਈ ਹੈ। ਇੰਡੀਆ 'ਚ ਚਲੇ ਜਾਓ, ਦਿੱਲੀ ਏਅਰਪੋਰਟ ਇੱਦਾਂ ਲੱਗਦਾ ਜਿਵੇਂ ਬਾਹਰ ਦਾ ਹੁੰਦਾ, ਪਰ ਦਿੱਲੀ ਤੋਂ ਬਾਹਰ ਨਿਕਲੋ, ਪਤਾ ਲੱਗ ਜਾਂਦਾ ਰਿਐਲਿਟੀ ਕੀ ਹੈ। Dubai ਦਾ ਵੀਜਾ ਸਿਰਫ ਔਰ ਸਿਰਫ 1000 ਦੇ ਵਿੱਚ ਲੈਣਾ। ਕਿੰਨੇ ਕਿੰਨੇ ਵੀਜ਼ੇ ਪੈਸੇ ਲੈਂਦੇ ਨੇ ਏਜੰਟ ਤੁਹਾਡੇ ਤੋਂ? Dubai ਦਾ ਵੀਜਾ ਸਿਰਫ 1000 ਰੁਪਏ ਦੇ ਵਿੱਚ ਲੈ ਸਕਦੇ ਹੋ ਤੁਸੀਂ। ਪਹਿਲਾਂ ਤੇ ਬਿਲਕੁਲ ਹੀ ਫ੍ਰੀ ਹੁੰਦਾ ਸੀ, ਹੁਣ ਇਸ ਦੀ ਇਹਨਾਂ ਕੀਮਤ ਰੱਖ ਦਿੱਤੀ 1000 ਜਾਂ 2000 ਰੁਪਈਆ, ਉਹ ਵੀ ਹਰ ਇੱਕ ਨੂੰ। ਇਹ ਹੁੰਦੀਆਂ ਨੇ ਵੀਜ਼ਾ ਦੀਆਂ ਕੈਟਾਗਰੀਆਂ, ਜਿਹੜੀਆਂ ਹਰ ਇੱਕ ਨੂੰ ਨਹੀਂ ਪਤਾ ਹੁੰਦੀਆਂ। ਬਹੁਤ ਘੱਟ ਲੋਕ ਨੇ ਜਿਹੜੇ ਦੱਸਣਗੇ ਤੁਹਾਨੂੰ। ਬਟ ਮੈਂ ਤਾਂ ਰੌਲਾ ਪਾਉਂਦਾ ਰਹਿੰਦਾ, ਨਾ ਤੁਸੀਂ ਚੈਨਲ ਸਬਸਕ੍ਰਾਈਬ ਕਰਦੇ ਹੋ, ਨਾ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ, ਬਟ ਫਿਰ ਵੀ ਮੈਂ ਤੁਹਾਨੂੰ ਫ੍ਰੀ ਵਾਲੀਆਂ ਜਾਣਕਾਰੀਆਂ ਦਿੰਦਾ ਰਹਿੰਦਾ। ਜਿਵੇਂ ਕਿ ਤੁਸੀਂ ਕਿਤੇ ਵੀ ਜਾ ਰਹੇ ਹੋ, ਜਿਵੇਂ ਹੁਣ ਮੈਂ ਜਾ ਰਿਹਾ ਇੱਥੋਂ, ਇੰਡੀਆ ਤੋਂ ਆਇਆ, ਮੇਰੀ ਸਟੇ ਹੈਗੀ ਇੱਥੇ Abu dhabi ਦੇ ਵਿੱਚ। ਇੱਥੋਂ ਬਾਅਦ ਮੈਂ ਜਾਣਾ ਬਾਰਸੀਲੋਨਾ, ਸਪੇਨ, ਹੈ ਨਾ। ਇਸ ਵਿੱਚ ਮੇਰੇ ਕੋਲ ਸਟੇ ਹੈਗੀ। ਚਲੋ, ਜੇ ਤੁਹਾਡੇ ਕੋਲ 8 ਘੰਟਿਆਂ ਤੋਂ ਵੱਧ ਦੀ ਸਟੇ ਹੈ ਨਾ, ਤੁਸੀਂ Transit visa ਲੈ ਸਕਦੇ ਹੋ। ਇੱਥੇ ਔਨ ਅਰਾਈਵਲ ਵੀ ਮਿਲ ਜਾਂਦਾ ਅਤੇ ਤੁਸੀਂ ਇਹਨਾਂ ਦੀ ਐਮੀਰੇਟ ਦੀ ਆ ਕੇ ਵੈਬਸਾਈਟ ਦੇ ਉੱਤੇ ਵੀ ਲੈ ਸਕਦੇ ਹੋ। ਸੋ ਉੱਥੇ ਹੀ ਫੀਸ ਭਰਨੀ 1000 ਰੁਪਏ ਦੇ ਨੀਅਰ ਅਬਾਊਟ, ਤੁਹਾਨੂੰ 48 ਘੰਟਿਆਂ ਵਾਸਤੇ ਵੀਜ਼ਾ ਮਿਲ ਜਾਂਦਾ। ਜਿੱਥੇ ਮਰਜ਼ੀ ਜਾਓ, 48 ਘੰਟੇ 'ਚ ਬੰਦਾ ਆਰਾਮ ਦੇ ਨਾਲ ਦੁਬਈ ਘੁੰਮ ਆਉਂਦਾ, ਯਾਨੀ ਕਿ 2 ਦਿਨ ਦਾ। ਬਹੁਤ ਸਸਤਾ ਪੈਂਦਾ ਅਤੇ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਨੇ, ਜਾਣਕਾਰੀ ਲੈ ਲਿਆ ਕਰੋ। ਹੋਰ ਦੇਸ਼ਾਂ ਦੇ ਵੀ ਟ੍ਰਾਂਜ਼ਿਟ ਵੀਜ਼ੇ ਬਹੁਤ ਸਸਤੇ ਮਿਲ ਜਾਂਦੇ ਨੇ, ਜਿਸ ਦੇ ਵਿੱਚ ਜਿਹਨਾਂ ਨੂੰ ਟਰੈਵਲ ਹਿਸਟਰੀ ਬਣਾਉਣੀ ਹੁੰਦੀ ਹੈ, ਉਹਨਾਂ ਦੇ ਪਾਸਪੋਰਟ 'ਤੇ ਨਵੇਂ ਦੇਸ਼ ਦੀ ਸਟੈਂਪ ਲੱਗ ਜਾਂਦੀ ਹੈ, ਉਹਨਾਂ ਨੂੰ ਉੱਦਾਂ ਦੇ ਬਹੁਤ ਬੈਨੀਫਿਟ ਮਿਲ ਜਾਂਦੇ ਨੇ। ਅਤੇ ਚਲੋ, ਆਪਾਂ ਅੱਗੇ ਚੱਲਦੇ ਹਾਂ। ਜਿਸ ਯੂਰਪ ਦੇ ਵੀਜ਼ਿਆਂ ਦੀ ਜਾਣਕਾਰੀ ਲੈਣੀ ਹੈ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ। ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੀ ਵੀਡੀਓ ਦੇ ਵਿੱਚ ਉਹ ਵੀ ਜਾਣਕਾਰੀ ਦੇਵਾਂਗਾ ਤੁਹਾਨੂੰ। ਇੰਡੀਆ ਦੀ ਇਮੀਗ੍ਰੇਸ਼ਨ ਨਾ ਬਹੁਤ ਜ਼ਿਆਦਾ ਸਵਾਲ ਪੁੱਛਦੀ ਹੈ, ਬਹੁਤ ਜ਼ਿਆਦਾ, ਇੱਕ ਅੱਧਾ ਨਹੀਂ। ਇਸ ਵਾਰ ਤਾਂ ਉਹਨਾਂ ਨੇ ਮੇਰਾ ਇੰਟਰਵਿਊ ਹੀ ਲੈ ਲਿਆ। ਮੈਂ ਥੋੜ੍ਹਾ ਹੌਲੀ ਬੋਲਾਂਗਾ ਕਿਉਂਕਿ ਇੱਥੇ ਨਾਲ ਹੋਰ ਵੀ ਜਨਤਾ ਬੈਠੀ ਹੋਈ ਹੈ, ਆਪਾਂ ਡਿਸਟਰਬ ਕਿਉਂ ਕਰਨਾ ਕਿਸੇ ਨੂੰ।
ਇੰਨੇ ਕੁ ਸਵਾਲ ਪੁੱਛੇ ਕਿ ਇਹਨਾਂ ਦਾ ਮੇਰਾ ਕੋਈ ਇੰਟਰਵਿਊ, ਜੇ ਕੋਈ ਮੈਂ ਜੋਬ ਲੈਣ ਚੱਲਾਂ ਨਾ, ਉੱਦਾਂ ਦੇ ਸਵਾਲ ਪੁੱਛੇ ਜਾਂਦੇ ਨੇ। ਬਟ ਜੇ ਤੁਸੀਂ ਕੋਈ ਵੀ ਵੀਜ਼ਾ ਉਸ ਤਰੀਕੇ ਦਾ ਲੈਂਦੇ ਹੋ ਨਾ, ਕੋਈ ਵੀ ਪਤਾ ਹੀ ਹੈ ਕਿ ਤੁਸੀਂ ਸਮਝਦਾਰੀ ਹੋ ਹੈ ਨਾ, ਅਤੇ ਉਹ ਚੀਜ਼ ਦੀ ਨਾ ਤਿਆਰੀ ਕਰਕੇ ਆਇਆ ਕਰੋ ਏਅਰਪੋਰਟ 'ਤੇ। ਉਹ ਬੰਦੇ ਨੇ ਪੂਰੀ ਕੋਸ਼ਿਸ਼ ਕੀਤੀ ਸੀ ਕਿ ਕਿਸੇ ਨਾ ਕਿਸੇ ਜਗ੍ਹਾ 'ਤੇ ਅੜੇ ਬੰਦਾ ਅਤੇ ਮੈਂ ਇਸਨੂੰ ਅੜਾਵਾਂ, ਠੀਕ ਹੈ। ਬਟ ਇੰਨੀ ਕੁ ਮੈਂਟੈਲਿਟੀ ਚੀਪ ਹੈ, ਕਹਿਣਾ ਤਾਂ ਨਹੀਂ ਚਾਹੀਦਾ। ਪੰਜਾਬ ਤੋਂ ਵਾਂ, ਇਹ ਕੁਐਸਚਨ ਪੁੱਛਣ ਦੀ ਕੀ ਲੋੜ ਸੀ? ਪਾਸਪੋਰਟ ਦੇ ਉੱਤੇ ਐਡਰੈਸ ਤੱਕ ਪਿਆ ਹੋਇਆ। ਉੱਥੋਂ ਮੈਂ ਨਿਕਲ ਕੇ ਗਿਆ ਅੱਗੇ ਇੱਕ ਸਿਕਿਉਰਿਟੀ ਵਾਲਾ, ਸਿਕਿਉਰਿਟੀ ਚੈਕਿੰਗ ਨਹੀਂ ਹੁੰਦਾ ਆਪਣਾ। ਉੱਥੋਂ ਸਿਕਿਉਰਿਟੀ ਤੋਂ ਬਾਅਦ ਅੱਗੇ ਮੈਨੂੰ ਕਹਿੰਦਾ, ਕਿੱਥੇ ਚੱਲੇ ਹੋ? ਮੈਂ ਕਿਹਾ Abu dhabi ਐਂਡ Abu dhabi ਤੋਂ ਬਾਰਸੀਲੋਨਾ। ਓਕੇ, ਆਂਦਾ ਬਾਰਸੀਲੋਨਾ ਦੀ ਫਲਾਈਟ ਕਿੰਨਾ ਟਾਈਮ ਲੱਗਦਾ? ਮੈਂ ਕਿਹਾ 7 ਕੁ ਘੰਟੇ ਦਿਖਾ ਰਹੀ ਹੈ, 7 ਕੁ ਘੰਟੇ ਲੱਗ। ਅੱਛਾ, ਕਾਫੀ ਟਾਈਮ ਲੱਗਦਾ। ਉਹ ਬੰਦਾ ਹਜ਼ਾਰਾਂ ਡੇਲੀ, 100 ਵੀ ਨਹੀਂ ਕਹਿ ਸਕਦੇ, ਹਜ਼ਾਰਾਂ ਲੋਕਾਂ ਦੀ ਚੈਕਿੰਗ ਕਰਦਾ। ਹਰ ਰੋਜ਼ ਦਾ ਉਹਨਾਂ ਨੂੰ ਐਕਸਪੀਰੀਅੰਸ ਹੈ, ਕਈ ਸਾਲਾਂ ਤੋਂ ਜੋਬ ਕਰ ਰਿਹਾ। ਆਹ ਸਵਾਲ ਕੋਈ ਪੁੱਛਣ ਵਾਲਾ ਸੀ? ਮੇਰੇ ਪਹਿਲੇ ਇਕੱਲੇ ਬੰਦੇ ਤੋਂ ਉਹਨੇ ਵੀ ਇਹੀ ਪੁੱਛਿਆ ਸੀ, ਪੰਜਾਬ ਤੋਂ। ਵਾਹ, ਕਿਉਂ ਬਈ ਪੰਜਾਬ ਵਾਲੇ ਕੀ ਤੁਹਾਨੂੰ ਮਾੜਾ ਕਰਦੇ ਨੇ? ਕੀ ਬੋਲਦੇ ਨੇ ਪੰਜਾਬ ਵਾਲੇ? ਭਾਈ ਹਿੰਮਤ ਕਰਕੇ ਨਾ ਪੰਜਾਬ ਦੇ ਵਿੱਚ ਇੱਕ ਇੰਟਰਨੈਸ਼ਨਲ ਏਅਰਪੋਰਟ ਬਣਾ ਲਓ, ਨਹੀਂ ਤਾਂ ਇਹਨਾਂ ਚੀਜ਼ਾਂ ਦਾ ਤਾਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਬੁਰੀ ਤਰੀਕੇ ਨਾਲ ਸਾਹਮਣਾ ਕਰਨਾ ਪਵੇਗਾ, ਸੋਚ ਵੀ ਨਹੀਂ ਸਕਦੇ। 7 ਘੰਟਿਆਂ ਦੀ ਵੇਟਿੰਗ ਤੋਂ ਬਾਅਦ Abu dhabi ਤੋਂ ਹੁਣ ਬੈਠਣ ਲੱਗਾ ਫਲਾਈਟ ਬਾਰਸੀਲੋਨਾ ਵਾਲੀ 'ਤੇ। ਨਾ ਨੀਂਦ ਆਈ ਹੈ, ਭੁੱਖ ਤਾਂ ਲੱਗੀ ਨਹੀਂ, ਵੈਸੇ ਮੈਂ ਸਮਾਨ ਦਿੱਲੀ ਤੋਂ ਹੀ ਲੈ ਕੇ ਆਇਆ ਸੀ ਕਾਫੀ। ਚਲੋ ਬੈਠਦੇ ਹਾਂ ਫਿਰ ਇੱਧਰ ਵੀ ਜਹਾਜ਼ ਵਿੱਚ। ਹੁਣ ਅੱਗੇ 7 ਘੰਟਿਆਂ ਦਾ ਇੱਥੋਂ ਸਫ਼ਰ ਹੈ ਮੇਰਾ, ਤਾਂ ਬਹੁਤ ਲੰਮਾ ਸਫ਼ਰ ਹੋ ਗਿਆ। ਲੋ ਆ ਗਏ ਫਿਰ ਬਾਬਾ ਜੀ ਦੀ ਕਿਰਪਾ ਦੇ ਨਾਲ। ਵਾਹਿਗੁਰੂ ਜੀ ਮਿਹਰ ਭਰਿਆ ਹੱਥ ਰੱਖੇ ਇਸੇ ਤਰ੍ਹਾਂ ਹੀ ਸਭ ਤੇ। ਭਾਜੀ ਆ ਰਹੇ ਨੇ, ਦਿੰਦੇ ਆ ਸਰਪ੍ਰਾਈਜ਼। ਆਏ ਸਮੋਕਿੰਗ ਜ਼ੋਨ ਆ, ਇਹ ਤਾਂ ਬੀੜੀਆਂ ਬੁੜੀਆਂ ਪੀ ਲੈਂਦੇ ਨੇ ਵੈਸੇ, ਪਾਰਕਿੰਗ ਦਾ ਏਰੀਆ। ਆ ਜਾਓ ਬਾਈ ਜਾਨ, ਆ ਜਾਓ। ਬਾਰਸੀਲੋਨਾ ਦਾ ਏਅਰਪੋਰਟ ਆ। ਜਿੰਨਾ ਤੰਗ ਸਾਲੇ ਇੰਡੀਆ ਵਾਲੇ ਕਰਦੇ ਨੇ, ਓਨਾ ਇਹ ਪਿਆਰ ਦੇ ਨਾਲ welcome ਕਰਦੇ ਨੇ। ਜਿਨ੍ਹਾਂ ਦੇ ਦੇਸ਼ 'ਚ ਆ ਰਹੇ ਆ ਉਹ ਤਾਂ welcome ਕਰਦੇ ਨੇ, ਤੇ ਜਿਨ੍ਹਾਂ ਦੇ ਦੇਸ਼ 'ਚੋਂ ਜਾਂਦੇ ਆ ਉਹ ਕੁੱਤੇ ਖਾਣੀ ਕਰਦੇ ਨੇ। ਸ਼ਬਦ ਤਾਂ ਗੰਦਾ ਜਿਹਾ ਸੀ ਇੱਕ, ਉਹ ਬੋਲਣਾ ਸੀ, ਜ਼ੁਬਾਨ ਤੇ ਆ ਰਿਹਾ ਸੀ ਪਰ ਨਹੀਂ ਬੋਲਿਆ। ਆ ਜਾਵੇ ਭਾਈ ਸਾਹਿਬ, ਜੈਲਦਾਰਾ ਕਿੱਥੇ ਹੈ? ਅੱਗੇ ਚੱਲਦੇ ਆ, ਇੱਥੇ ਪਾਰਕਿੰਗ ਦੀ ਦਿੱਕਤ ਲੱਗਦੀ ਮੈਨੂੰ।
ਚੱਲ ਸੜਕ ਦੇ ਵਿਚਾਲੇ। ਮੇਰੀ ਬੈਟਰੀ ਵੀ ਲੋ ਹੋ ਗਈ। ਸਪੇਨ ਮੇਰਾ ਦਿਲ ਨਹੀਂ ਲੱਗਦਾ ਹੈ। ਹੋਰ ਠੀਕ ਆ? ਮੈਂ ਇੱਧਰ ਜਾ ਰਿਹਾ ਸੀ, ਇੱਧਰ ਬਹਿਣਾ ਹੈ ਨਾ। ਚੱਲ ਬਈ। ਹੈ ਆ ਲੈਪਟਾਪ ਪਿੱਛੇ ਰੱਖ ਦੋ, ਫੋਨ ਚੱਕਿਓ। ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ ਬਾਈ।
Welcome in Spain.
Thank you. ਕਿੱਦਾਂ ਦਾ ਲੱਗਦਾ ਤੁਹਾਨੂੰ ਸਪੇਨ?
ਵਧੀਆ ਲੱਗਦਾ,
ਅਮਰੀਕਾ ਨਾਲੋਂ ਚੰਗਾ?
ਬਹੁਤ ਸੋਹਣਾ।
ਇੱਥੇ ਤੇ ਖੂਬਸੂਰਤੀ ਤੇ ਸਫਾਈ ਕੀਲ ਕੇ ਰੱਖ ਦਿੰਦੀ ਬੰਦੇ ਨੂੰ।
ਖੇਤਾਂ।
ਕਹਿੰਦੇ ਇੰਡੀਆ ਹੋਵੇ, ਯੂਰਪ ਹੋਵੇ, ਵਿਦੇਸ਼ ਜਿਹੜਾ ਮਰਜ਼ੀ ਦੇਸ਼ ਹੋਵੇ, ਆਹ ਚੀਜ਼ਾਂ ਤਾਂ ਮਿਲਣੀਆਂ ਹੀ ਮਿਲਣੀਆਂ ਤੁਹਾਨੂੰ ਪੰਜਾਬੀਆਂ ਦੇ ਘਰੇ। ਸਮੋਸੇ, ਗੁਲਾਬ ਜਾਮਣ।